ਮਿਲਹਿ ਨ ਕੋ ਬੈਠੇ ਮੁਰਝਾਏ।
ਫਿਰ ਇੱਥੇ ਆਪਣੇ ਆਪ ਹੀ ਕਿਸੇ ਵੀ ਸਿੱਖ ਨੇ ਆ ਕੇ ਨਮਸਕਾਰ ਨਹੀਂ ਕਰਨਾ, ਕਿਸੇ ਨੇ ਮੱਥਾ ਨਹੀਂ ਟੇਕਣਾ, ਕਿਸੇ ਨੇ ਮਿਲਣਾ ਨਹੀਂ, ਕੋਈ ਬਚਨ ਵਿਚਾਰ ਨਹੀਂ ਹੋਣਾ। ਗੁਰੂ ਤੇਗ ਬਹਾਦਰ ਜੀ ਘਬਰਾ ਜਾਣਗੇ, ਦੁਖੀ ਰਹਿਣਗੇ, ਮਤਲਬ ਕੈਦਖਾਨੇ ਵਿੱਚੋਂ ਦੁਖੀ ਕਰਨਾ, ਕੈਦ ਵਿੱਚ ਉਹਨਾਂ ਨੂੰ ਅਨੇਕ ਤਰ੍ਹਾਂ ਦੇ ਹੋਰ ਸਜ਼ਾਵਾਂ ਦੇਣੀਆਂ, ਤਾਂ ਕਿ ਵਿਅਕਤੀ ਅੱਕ ਕੇ ਜਾਂ ਤਾਂ ਦੀਨ ਕਬੂਲ ਕਰ ਲਊਗਾ ਜਾਂ ਆਗਿਆਕਾਰ ਹੋ ਜੂ ਜਾਂ ਅਗਾਂਹ ਨੂੰ ਤੋਬਾ ਕਰੇਗਾ।
ਸਭ ਦਿਸ ਤੇ ਨਿਰਾਸ ਜਬ ਹੋਏ।
ਔਰ ਇਹ ਸਾਰਾ ਕੁਝ ਤੁਸੀਂ ਭਲੀ ਪ੍ਰਕਾਰ ਜਾਣਦੇ ਹੋ, ਸਾਰੇ ਜਗਤ ਵਿੱਚ ਇਹ ਗੱਲ ਪ੍ਰਸਿੱਧ ਹੈ ਵੀ ਗੁਰੂ ਤੇਗ ਬਹਾਦਰ ਵਾਕਈ ਹਸਤੀ ਸ਼ਕਤੀ ਦੇ ਕਰਾਮਾਤਾਂ ਦੇ ਮਾਲਕ ਨੇ। ਉਹ ਤੁਹਾਨੂੰ ਉਹ ਟਿੱਚ ਸਮਝਦੇ। ਹੁਣ ਸਾਡੀ ਤਾਂ ਤੁਹਾਨੂੰ ਇਹੀ ਸਲਾਹ ਹੈ।
ਕਹਿਓ ਤੁਮਾਰੋ ਮਾਨੈ ਸੋਏ।
ਹੁਣ ਤੁਸੀਂ ਜ਼ਬਰਦਸਤੀ ਹੁਕਮ ਜਾਰੀ ਕਰੋ, ਤੁਹਾਡੇ ਕਰਮਚਾਰੀ ਅਧਿਕਾਰੀ ਤੁਹਾਡਾ ਕਹਿਣਾ। ਇਹ ਮੌਲਵੀਆਂ ਮੁਲਾਣਿਆਂ ਨੇ ਔਰੰਗਜ਼ੇਬ ਨੂੰ ਇਹੋ ਜਿਹੇ ਸ਼ਬਦਾਂ ਨਾਲ ਸੁਲਗਾਤਾ, ਉਹ ਗੁੱਸੇ ਵਿੱਚ ਆ ਗਿਆ। ਹੁਣ ਗੁੱਸੇ ਵਿੱਚ ਆ ਕੇ ਔਰੰਗਜ਼ੇਬ ਕੀ ਕੁਝ ਕਹਿਣਾ ਚਾਹੁੰਦਾ ਹੈ, ਭਾਈ ਸੰਤੋਖ ਸਿੰਘ ਸਾਹਿਬ ਜੀ ਦੀ ਰਸਨਾ ਤੋਂ ਅੱਜ ਦੀ ਕਥਾ ਆਪਾਂ ਇੱਥੇ ਤੱਕ ਹੀ, ਜੋ ਲੜੀਵਾਰ ਇਤਿਹਾਸ ਸਰਵਣ ਕਰ ਰਹੇ ਸੀ। ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਅੱਜ ਦੇ ਦਿਨ ਸਤਿਗੁਰਾਂ ਦਾ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਔਰ ਸਾਰੇ ਸੰਸਾਰ ਨੂੰ ਭਲੀ ਪ੍ਰਕਾਰ ਪਤਾ ਹੈ ਵੀ ਆਪਣੇ ਨਾਨਕੇ ਘਰ ਨਾਨਾ ਸ੍ਰੀ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਸਤਿਗੁਰੂ ਰਾਮਦਾਸ ਜੀ ਮਹਾਰਾਜ, ਮਾਤਾ ਭਾਨੀ ਜੀ ਇੱਥੇ ਰਹਿ ਕੇ ਸੇਵਾ ਕਰਦੇ ਸੀ। ਹਾਲਾਂਕਿ ਗੁਰੂ ਅਮਰਦਾਸ ਸਾਹਿਬ ਜੀ ਬਹੁਤ ਵਾਰੀ ਕਹਿ ਦਿੰਦੇ ਸਨ, ਭਾਈ ਜੇਠਾ ਜੀ, ਤੁਸੀਂ ਜਾਓ, ਸੇਵਾ ਕਰਵਾਓ ਜਾ ਕੇ। ਇਸ਼ਾਰੇ ਵੀ ਕਈ ਵਾਰੀ ਕੀਤੇ ਕਿ ਜਿਸ ਥਾਂ ਤੇ ਰਾਮਦਾਸਪੁਰਾ ਨਗਰ ਵਸਾਉਣਾ, ਉਹ ਜਗ੍ਹਾ ਤੇ ਤੁਸੀਂ ਜਾ ਕੇ ਸੇਵਾ ਕਰਾਓ। ਪਰ ਮਹਾਰਾਜ ਜੀ ਵਿਰਾਗ ਵਿੱਚ ਆ ਕੇ ਬੇਨਤੀ ਕਹਿੰਦੇ, ਸਤਿਗੁਰੂ, ਅਰਦਾਸ ਬੇਨਤੀ ਹੈ ਵੀ ਆਪ ਜੀ ਦੇ ਦਰ ਦੀ ਸੇਵਾ ਛੱਡ ਕੇ ਜਾਣ ਨੂੰ ਮਨ ਨਹੀਂ ਮੰਨਦਾ। ਆਗਿਆ ਮੰਨਣ ਨੂੰ ਚਿੱਤ ਕਰਦਾ ਵੀ ਆਪ ਜੀ ਦਾ ਹੁਕਮ ਖਿੜੇ ਮੱਥੇ ਮੰਨਿਆ ਜਾਵੇ, ਮਤਲਬ ਉਹਨੂੰ ਸਰਸਰੀ ਲੈ ਜਾਂਦੇ, ਸੇਵਾ ਨੂੰ ਤਰਜੀਹ ਦਿੰਦੇ। ਐਸੀ ਕਿਰਪਾ ਹੋਈ ਜੀ, ਬਾਲਕ ਅੱਜ ਦੇ ਦਿਨ ਜਨਮ ਹੋਇਆ। ਮਹਾਰਾਜ ਜੀ ਨਾਮ ਰੱਖ ਦਿੱਤਾ, ਜਿਹੜਾ ਦੇਵ ਸ਼ਬਦ ਹੈ ਜੀ, ਬਹੁਤ ਦੇਰ ਬਾਅਦ ਜੁੜਿਆ। ਔਰ ਭਾਈ ਗੁਰਦਾਸ ਜੀ ਨੇ ਤੇ ਭੱਟਾਂ ਨੇ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਸਵਈਆਂ ਹੋਰ ਮਹਾਰਾਜ ਜੀ ਦੀ ਬੜੀ ਵਡਿਆਈ ਕੀਤੀ ਹੈ, ਬਿਰਸਤ ਕੀਤੀ ਹੈ। ਸੱਤੇ ਬਲਵੰਡ ਨੇ ਸਤਿਗੁਰਾਂ ਦੀ ਤਾਰੀਫ ਕੀਤੀ ਹੈ। ਸਾਰੇ ਭੱਟਾਂ ਨੇ, 11 ਦੇ 11 ਭੱਟਾਂ ਨੇ ਸਤਿਗੁਰਾਂ ਦੀ ਬਹੁਤ ਵਡਿਆਈ ਕੀਤੀ ਹੈ। ਜਿੰਨੀ ਕੁ ਵਡਿਆਈ ਘੱਟ ਕਹਿ ਸਕਦੇ ਹਾਂ ਜੀ, ਮਤਲਬ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਪ੍ਰਤੱਖ ਹਰ ਕਹਿ ਸਕਦੇ। ਗੁਰੂ ਅਰਜਨ ਦੇਵ ਜੀ ਆਪ ਨਿਰੰਕਾਰ ਸਰੂਪ ਨੇ, ਗੁਰੂ ਅਰਜਨ ਦੇਵ ਆਪ ਰੱਬ ਰੂਪ ਨੇ ਜੀ। ਐਸੇ ਦੀਨ ਦਿਆਲ ਪਤਿਤ ਪਾਵਨ ਭਗਤ ਵਤਸਲ ਕਰੁਣਾ ਨਿਧਾਨ ਅੰਤਰਜਾਮੀ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਅੱਜ ਦੇ ਦਿਨ ਅਵਤਾਰ ਧਰ ਕੇ ਪਰਮ ਪੂਜਨੀਕ ਸਤਿਗੁਰੂ ਰਾਮਦਾਸ ਜੀ ਮਹਾਰਾਜ, ਪਰਮ ਪੂਜਨੀਕ ਮਾਤਾ ਭਾਨੀ ਜੀ ਦੇ ਗ੍ਰਹਿ ਵਿਖੇ ਅਵਤਾਰ ਧਰ ਕੇ ਔਰ ਸਾਰੇ ਪਾਸੇ ਚਰਚਾ ਸੀ। ਜਿਸ ਦਿਨ ਅਵਤਾਰ ਹੋਇਆ, ਪ੍ਰਕਾਸ਼ ਹੋਇਆ, ਜਨਮ ਹੋਇਆ, ਉਸੇ ਦਿਨ ਹੀ ਸਤਿਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਇਹ ਬਚਨ ਸੀ। ਜਦੋਂ ਵਧਾਈਆਂ ਦੇਣ ਆਉਂਦੇ ਸੀ ਵੀ ਆਪ ਜੀ ਦੇ ਦੋਹਤਰੇ ਨੇ ਜਨਮ ਲਿਆ ਜੀ, ਸਤਿਗੁਰੂ ਆਪ ਜੀ ਨੂੰ ਵਧਾਈ ਹੋਵੇ। ਜਿਹੜੇ ਸੂਝਵਾਨ ਰੱਬ ਦੇ ਪਿਆਰੇ ਗੁਰਸਿੱਖ ਗੁਰਮੁਖ ਮਹਾਂਪੁਰਸ਼ ਨਾਮ ਦੇ ਰਸੀਏ ਹੁੰਦੇ, ਉਹਨਾਂ ਨੂੰ ਸਤਿਗੁਰੂ ਫਿਰ ਸੁਭਾਵ ਇਸ਼ਾਰਤਨ ਜ਼ਿਕਰ ਕਰਦੇ, ਦੋਹਿਤਾ ਬਾਣੀ ਕਾ ਦੋਹਿਤਾ। ਇਹ ਬਾਣੀ ਦਾ ਜਹਾਜ਼ ਇੰਨਾ ਬੜਾ ਵੱਡਾ ਮਹਾਨ ਹੋਵੇਗਾ, ਇਹਦੀ ਮਾਨਤਾ ਜੇ ਅਸੀਂ ਅੱਜ ਦੇ ਜਨਮ ਦਿਨ ਵਾਲੇ ਦਿਨ ਹੀ ਕਹਿ ਦਈਏ ਤਾਂ ਸ਼ਾਇਦ ਇਹ ਛੋਟੀ ਪੈ ਜਾਣੀ ਹੈ ਤੇ ਲੋਕ ਕੁਛ ਇਹਦੇ ਅਰਥ ਨਹੀਂ ਚੰਗੀ ਤਰ੍ਹਾਂ ਸਮਝ ਸਕਣਗੇ। ਹਾਲਾਂਕਿ ਮਹਾਨ ਵੈਭਵ ਬਹੁਤੇ ਖੁਲਾਸੇ ਜਾਂ ਬਹੁਤੀ ਵਿਖਿਆਨ ਵਿਆਖਿਆ ਭਵਿੱਖ ਕਾਲ ਦੀ ਜ਼ਿਆਦਾ ਨਹੀਂ ਕਰਿਆ ਕਰਦੇ ਸਨ। ਸਾਰੇ ਸਤਿਗੁਰੂ ਸਾਹਿਬਾਨਾਂ ਦਾ ਸ਼ੁਰੂ ਤੋਂ ਸੁਭਾਅ ਹੈ ਬਹੁਤ ਘੱਟ ਬੋਲਣਾ, ਔਰ ਜਿੰਨੇ ਸ਼ਬਦਾਂ ਨਾਲ ਅੱਜ ਕੰਮ ਸਰਦਾ ਜੀ, ਓਨੇ ਕੁ ਸ਼ਬਦ ਅੱਜ ਬੋਲਣਾ। ਇਹ ਨਹੀਂ ਹੈ ਕਿ ਕੱਲ੍ਹ ਨੂੰ ਵੀ ਉਹ ਕੁਝ ਬੋਲ ਦੇਣਾ ਜਿਹੜੀ ਵਰਤਮਾਨ ਸਮੇਂ 'ਚ ਉਹਨਾਂ ਦੀ ਲੋੜ ਨਹੀਂ। ਇਸ ਲਈ ਗੁਰੂ ਅਮਰਦਾਸ ਸਾਹਿਬ ਜੀ ਨੇ ਦੋਹਿਤਾ ਬਾਣੀ ਕਾ ਦੋਹਤਾ ਕਹਿ ਕੇ ਬੜਾ ਕੁਝ ਬਿਆਨ ਕਰ ਦਿੱਤਾ ਜੀ। ਫਿਰ ਰਵਿਦਾਸ ਤਿਆਰ ਹੋਏ, ਹੋਰ ਸਾਰਾ ਕੁਝ ਹੋਇਆ, ਜਿੱਥੇ ਵੱਡੇ ਬੇਟੇ ਪ੍ਰਿਥੀ ਚੰਦ, ਛੋਟੇ ਮਹਾਦੇਵ ਜੀ, ਬਾਅਦ ਵਿੱਚੋਂ ਸਭ ਤੋਂ ਛੋਟੇ ਹਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਔਰ ਅਰਜਨ ਦਾ ਭਾਈ ਸਾਹਿਬ ਜੀ ਨੇ ਵਿਆਖਿਆ ਕਰਨ ਲੱਗਿਆਂ ਵਿਦਵਤਾ ਦੀ ਵਡਿਆਈ ਮੈਂ ਬੇਨਤੀ ਕਰਨਾ, ਗੁਰੂ ਅਰਜਨ ਦੇਵ ਜੀ ਦੇ ਐੜਾ, ਰਾਰਾ, ਜੱਜਾ, ਨੰਨਾ ਤਿੰਨੇ ਅੱਖਰਾਂ, ਚਾਰੇ ਅੱਖਰਾਂ ਦੀ ਇੰਨੀ ਵੱਡੀ ਵਡਿਆਈ ਕਰ ਦਿੱਤੀ ਕਿ ਗੁਰੂ ਅਰਜਨ ਦੇਵ ਜੀ ਵਰਗਾ ਜੇ ਕੋਈ ਹੈ ਤਾਂ ਪ੍ਰਮਾਤਮਾ ਹੀ ਹੈ। ਤਸ਼ਬੀਹ ਦੇਣੀ, ਕਿਸੇ ਚੀਜ਼ ਨੂੰ ਕੰਪੇਅਰ ਕਰਨਾ, ਤੁਲਨਾ ਕਰਨਾ, ਇਹ ਕਵੀ ਲੋਕਾਂ ਦੇ, ਮਹਾਂਕਵੀਆਂ ਦੇ, ਵਿਦਵਾਨ ਲੋਕਾਂ ਦਾ, ਉਹਨਾਂ ਦੇ ਵੱਸ ਦੀ ਗੱਲ ਹੁੰਦੀ ਆ, ਆਮ ਵਿਅਕਤੀ ਦੇ ਵੱਸ ਦੀ ਗੱਲ ਨਹੀਂ। ਪਰ ਕਿਉਂਕਿ ਗੁਰੂ ਤੇ ਪਰਮੇਸ਼ਰ 'ਚ ਫਰਕ ਕੋਈ ਨਹੀਂ ਹੈ, ਇੰਨੀਆਂ ਵਡਿਆਈਆਂ ਨੂੰ ਕਹਿ ਕੇ ਕਿੰਨੇ ਬੜੇ ਪਿਆਰ ਵਾਲੇ ਬਚਨ ਕਹਿ ਦੇਣ, ਭਾਈ ਤੁਹਾਡੀ ਸੰਗਤ ਤੇ ਕਿਰਪਾ ਕਰਨ ਵਾਲਾ ਜਨਮ ਲੈ ਚੁੱਕਾ ਹੈ।
ਉਸ ਦਿਨ ਫਿਰ ਸਤਿਗੁਰਾਂ ਨੇ ਆਪਣੀ ਬੇਟੀ ਬੀਬੀ ਭਾਨੀ ਨੂੰ ਵੀ ਇਹ ਬਚਨ ਕਹਿ ਦਿੱਤੇ ਸੀ, ਜਦੋਂ ਪਲੰਘੇ ਨੂੰ ਹੱਥ ਪਾ ਕੇ ਬਾਲਕ ਅਰਜਨ ਦੇਵ ਜੀ ਮਹਾਰਾਜ ਨਾਨਾ ਪਿਤਾ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਜੋ ਚੌਕੜਾ ਮਾਰੀ, ਜਿਨ੍ਹਾਂ ਦਾ ਰੋਮ ਰੋਮ ਕਰਕੇ ਸਿਮਰਨ, ਜੋ ਹਰ ਵੇਲੇ ਨਾਮ ਜਪਦੇ ਆ, ਬਾਣੀ ਪੜ੍ਹਦੇ ਆ, ਉਚਾਰਨ ਕਰਦੇ ਆ, ਚਿੰਤਨ ਮੰਥਨ ਕਰਦੇ ਹਨ, ਜਿਨ੍ਹਾਂ ਦੀ ਆਤਮਾ ਇੰਨੀ ਪਾਕ ਪਵਿੱਤਰ ਹੋਵੇ ਜੀ। ਫਿਰ ਸਤਿਗੁਰੂ ਮਹਾਰਾਜ ਇਹ ਨਹੀਂ ਹੈ ਜੀ ਉੱਥੇ ਬੈਠੇ ਸੁੱਤੇ ਪਏ ਹੋਣਗੇ ਜੀ, ਉਹ ਹਰ ਵੇਲੇ ਜਾਗਰਤ ਅਵਸਥਾ 'ਚ। ਜਿਹੜੀ ਇੱਕ ਅਵਸਥਾ ਆਉਂਦੀ ਹੈ ਜਾਗਰਤ, ਸੁਪਨ, ਸੁਖੋਪਤ, ਤੁਰੀਆ, ਇਹ ਚਾਰੇ ਸਟੇਜਸ ਵੱਖੋ ਵੱਖਰੀਆਂ। ਪਰ ਸਤਿਗੁਰੂ ਜੀ ਇਹਨਾਂ ਚਾਰਾਂ ਸਟੇਜਾਂ ਤੋਂ, ਚਾਰੀਆਂ ਸਾਰੇ ਅਵਸਥਾਵਾਂ ਤੋਂ ਉੱਪਰ ਰਹਿੰਦੇ ਸੀ। ਨੇਤਰ ਵੀ ਖੁੱਲ੍ਹੇ ਨੇ ਜੀ, ਸ੍ਰਿਸ਼ਟੀ ਵੀ ਵੇਖ ਰਹੇ ਨੇ, ਆਪਣੀ ਦ੍ਰਿਸ਼ਟੀ ਸ੍ਰਿਸ਼ਟੀ ਤੇ ਵੀ ਪਾ ਰਹੇ ਨੇ ਤੇ ਅੰਤਰਾਤਮ ਰੂਹਾਨੀ ਤਲ ਤੇ ਆਤਮਿਕ ਆਨੰਦ ਵੀ ਮਾਣ ਰਹੇ ਨੇ। ਸਤਿਗੁਰੂ ਇਵੇਂ ਦਾ ਕੋਈ ਦਿਖਾਵਾ ਨਹੀਂ ਸੀ ਕਰ ਰਹੇ ਹੁੰਦੇ ਵੀ ਝੁੰਮਣ ਵਾਟਾ ਮਾਰ ਕੇ ਅੱਖਾਂ ਨੇਤਰ ਬੰਦ ਕਰਕੇ ਸਮਾਧੀ ਲਈ ਬੈਠੇ ਨੇ। ਉਹ ਕਈ ਵਾਰ ਅਸੀਂ ਜਿਹੜੇ ਜ਼ਿਆਦਾ ਪੱਕੇ ਸ਼ਰਧਾਲੂ ਪਾਉਂਦੇ ਹੁੰਦੇ ਹਾਂ ਜੀ, ਉਹ ਕਈ ਵਾਰੀ ਐਵੇਂ ਦੇ ਸ਼ਬਦ ਕਹਿੰਦੇ, ਮਹਾਰਾਜ ਜੀ ਸਮਾਧੀ ਲਾਈ ਬੈਠੇ ਸੀ ਜੀ, ਸਮਾਧੀ ਟੁੱਟ ਗਈ। ਉਹ ਕਈ ਲੱਗੇ ਹੁੰਦੇ ਨੇ ਵਿਚਾਰੇ, ਗੱਲ ਨੂੰ ਵਧਾ ਚੜ੍ਹਾ ਕੇ ਕਹੋ, ਪਰ ਹਿਸਾਬ ਸਿਰ ਹੀ ਵਧਾ ਚੜ੍ਹਾ ਕੇ ਕਹਿਣੀ ਚਾਹੀਦੀ ਹੈ ਜਿੰਨੀ ਕੁ ਲੋੜ। ਦਸੇ ਗੁਰੂ ਸਾਹਿਬਾਨਾਂ ਜੀ ਦਾ ਪਾਵਨ ਜੀਵਨ ਇਹ ਹੈ ਕਿ ਉਹ ਲੋਕਾਂ ਵਾਂਗ ਜਾਂ ਪੁਰਾਣੀਆਂ ਸਮਾਧੀਆਂ ਲਾਉਣ ਵਾਲਾ ਜਿਹੜਾ ਪੁਰਾਣਾ ਰਵਾਇਤੀ ਕੰਮ ਚੱਲਿਆ ਜਾਂਦਾ ਸੀ, ਵੀ ਜੀ ਗੁਰੂ ਤਾੜੀ ਲਾਈ ਬੈਠੇ ਆ ਜੀ, ਸਮਾਧੀ ਲਾਈ ਬੈਠੇ ਹਨ, ਨੇਤਰ ਬੰਦ ਬੈਠੇ ਆ ਜੀ, ਕਿੰਨੇ ਕਿੰਨੇ ਮਹੀਨੇ ਵਰ੍ਹੇ ਹਫ਼ਤੇ ਸਮਾਧੀ ਨਹੀਂ ਖੋਲ੍ਹੀ। ਸਤਿਗੁਰੂ ਇਵੇਂ ਦਾ ਕੋਈ ਵੀ ਕੁਝ ਵੀ ਕਰਨ ਵਾਸਤੇ ਸਿੱਖਾਂ ਨੂੰ ਨਹੀਂ ਸੀ ਇਵੇਂ ਦਾ ਪ੍ਰਦਰਸ਼ਨ ਕਰਨਾ ਚਾਹੁੰਦੇ। ਉਹਦਾ ਹੁਕਮ ਕਰਦੇ ਸੀ ਵੀ ਜੇ ਤੁਸੀਂ ਖੇਤੀਬਾੜੀ ਕਰ ਰਹੇ ਹੋ, ਤੁਹਾਡੀ ਖੇਤੀਬਾੜੀ ਕਰਦਿਆਂ ਜੇ ਨਾਮ ਜਪ ਰਹੇ ਹੋ, ਬਾਣੀ ਪੜ੍ਹ ਰਹੇ ਹੋ, ਸਿਮਰਨ ਕਰ ਰਹੇ ਹੋ, ਤੁਹਾਡੀ ਖੇਤੀਬਾੜੀ ਕਰਦਿਆਂ ਹੀ ਵੀ ਤੁਹਾਡੀ ਸਮਾਧੀ ਹੈ ਜੇ ਨਾਮ ਜਪ ਰਹੇ ਹੋ। ਹਾਥ ਪਾਉ ਕਰ ਕਾਮ ਸਭ ਕੀਤ ਨਿਰੰਜਨ ਦਾ। ਸੋ ਇੰਨੀ ਜ਼ਿਆਦਾ ਲੋੜ ਨਹੀਂ ਹੁੰਦੀ। ਮਹਾਰਾਜ ਜੀ ਦੇ ਪਲੰਘ ਦੇ ਨੇੜੇ ਆਏ, ਮਹਾਰਾਜ ਖੁਸ਼ੀ ਬਹੁਤ ਹੋ ਗਈ, ਬੜੇ ਪ੍ਰਸੰਨ ਹੋਏ। ਹਾਲਾਂਕਿ ਬੀਬੀ ਭਾਨੀ ਜੀ ਭੱਜ ਕੇ ਆਏ ਵੀ ਪਿਤਾ ਜੀ ਜਿਵੇਂ ਬੈਠੇ ਆ, ਚੌਕੜਾ ਮਾਰੀ ਬੈਠੇ ਨੇ, ਵੀ ਕਿਤੇ ਡਿਸਟਰਬ ਨਾ ਹੋ ਜਾਣ, ਜਿਹੜੇ ਸਾਡੇ ਵਾਲਾ ਆਪਣੀ ਭਾਸ਼ਾ ਹੈ ਕਿ ਮਹਾਰਾਜ ਕਿਤੇ ਵਿਘਨ ਨਾ ਸਮਝ ਲੈਣ ਵੀ ਸਾਡਾ ਦੋਹਤਾ ਵਿਘਨ ਪਾ ਰਿਹਾ। ਜਿਹੜੇ ਦੋਹਤੇ ਨੂੰ ਇੰਨੀਆਂ ਅਸੀਸਾਂ ਤੇ ਅਸ਼ੀਰਵਾਦ ਦੇਣ ਲਈ ਬੈਠੇ ਆ ਗੁਰੂ ਤੇਗ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ, ਉਹ ਫਿਰ ਆਪਣੇ ਦੋਹਤਰੇ ਦੇ ਪਲੰਗ ਨੂੰ ਹਿਲਾਉਣ ਵਾਸਤੇ ਉਹ ਜਿਹੜਾ ਕਿ ਅਸੀਂ ਕੁਝ ਹੋਰ ਕਹਿਤਾ ਜੀ, ਕਈ ਪ੍ਰਚਾਰਕ ਅੱਜ ਲੱਗੇ ਹੋਏ ਨੇ ਸਵੇਰ ਦੀ ਵਿਚਾਰੇ, ਕੋਈ ਇੰਨੀ ਲੋੜ ਨਹੀਂ। ਮਹਾਰਾਜ ਜੀ ਨੇ ਕਿਰਪਾ ਕਰ ਦਿੱਤੀ ਔਰ ਉਸੇ ਵੇਲੇ ਸਤਿਗੁਰਾਂ ਨੇ ਚੁੱਕਿਆ, ਗੋਦ 'ਚ ਬਿਠਾਇਆ, ਅਸੀਸਾਂ ਦਿੰਦਿਆਂ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਜਿਹੜੇ ਬਚਨ ਕਹੇ ਉਹ ਸੀ, ਦੋਹਤਰਿਆ, ਇਹ ਗੁਰਗੱਦੀ ਪਹਿਲਾਂ ਤੇਰੇ ਬਾਪੂ ਨੂੰ ਦਿਆਂ।
ਸਾਨੂੰ ਪਤਾ ਨਹੀਂ ਤੂੰ ਗੁਰਗੱਦੀ ਦਾ ਮਾਲਕ ਜਨਮ ਲੈ ਕੇ ਅਵਤਾਰ ਧਾਰ ਕੇ ਆ ਚੁੱਕਾ ਹੈ। ਪਹਿਲਾਂ ਤੇਰੇ ਪਿਤਾ ਨੂੰ ਗੁਰੂ ਬਣਾਉਣਾ ਹੈ, ਉਹ ਤੈਨੂੰ ਗੁਰਗੱਦੀ ਸੌਂਪਣਗੇ, ਮਤਲਬ ਵਰਦਾਨ ਵੀ ਦੇਤਾ, ਸਪਸ਼ਟ ਵੀ ਕਰਦਾ। ਸੋ ਸਤਿਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ, ਸਤਿਗੁਰੂ ਅਮਰਦਾਸ ਸਾਹਿਬ ਜੀ ਦੀਆਂ ਬਹੁਤ ਵੱਡੀਆਂ ਬਖਸ਼ਾਂ ਨੇ, ਬਹੁਤ ਵੱਡੀਆਂ ਬਖਸ਼ਾਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਬਹੁਤ ਥਾਵਾਂ ਤੇ ਤੁਸੀਂ ਇੱਕ ਸ਼ਬਦ ਦੀ ਪੰਕਤੀ ਲਿਖੀ ਵੇਖੀ ਹੋਣੀ। ਹੋ ਸਕਦਾ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਕੰਪਲੈਕਸ ਵਿੱਚ ਵੀ ਲਿਖੀ ਹੋਈ, ਅੰਮ੍ਰਿਤਸਰ ਸਿਫਤੀ ਦਾ ਘਰ। ਰੇਲਵੇ ਸਟੇਸ਼ਨਾਂ ਤੇ, ਏਅਰਪੋਰਟ ਤੇ, ਬੱਸ ਸਟੈਂਡਾਂ ਤੇ, ਅੰਮ੍ਰਿਤਸਰ ਦੀ ਐਂਟਰੀ ਵੇਲੇ ਵੀ ਜਿੱਥੇ ਉਹ ਸਰਕਾਰ ਨੇ, ਮਿਊਨਿਸਪਲ ਕਾਰਪੋਰੇਸ਼ਨ ਨੇ ਬੜਾ ਵੱਡਾ ਗੇਟ ਬਣਾਇਆ, ਗੁੰਬਦ ਬਣਾਇਆ ਜੀ, ਉੱਥੇ ਵੀ ਸ਼ਾਇਦ ਅੰਮ੍ਰਿਤਸਰ ਸਿਫਤੀ ਦਾ ਘਰ। ਉਹ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਰਚਨਾ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ। ਬੜਾ ਕਮਾਲ ਦਾ ਬਚਨ। ਹਾਲਾਂਕਿ ਇਹ ਸਾਰਾ ਕੁਝ ਰਹੱਸ ਸੀ, ਇਹ ਗੁੱਝਾ ਭੇਦ ਸੀ ਜਿਹੜਾ ਸਤਿਗੁਰਾਂ ਨੇ ਨਹੀਂ ਪ੍ਰਗਟ ਦੇ ਸ਼ਬਦਾਂ ਵਿੱਚ ਸੰਗਤ ਨੂੰ ਜਣਾਉਣਾ ਕੀਤਾ। ਇਹਦਾ ਸਮਝ ਆਈ ਗੁਰੂ ਰਾਮਦਾਸ ਸਾਹਿਬ ਜੀ। ਗੁਰੂ ਰਾਮਦਾਸ ਜੀ ਨੇ ਫਿਰ ਇਸ ਸ਼ਬਦ ਦੀ ਬਹੁਤ ਵਾਰੀ ਅਕਸਰ ਵਿਆਖਿਆ ਕਰਦੇ ਨੇ। ਸੋ ਬੇਨਤੀ ਹੈ ਸਾਧ ਸੰਗਤ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਅਸੀਸਾਂ, ਬਖਸ਼ੀਸਾਂ, ਬੇਤਹਾਸ਼ਾ ਸ਼ਕਤੀਆਂ, ਤਾਕਤਾਂ ਦੇ ਮਾਲਕ ਬਣਾ ਕੇ ਆਪਣੇ ਦੋਹਤਰੇ ਤੇ ਇੰਨੀ ਵੱਡੀ ਕਿਰਪਾ ਕੀਤੀ। ਦੋਹਤਰੇ ਨੂੰ ਲਾਡਲਾ ਸਮਝ ਕੇ ਔਰ ਧੁਰੋਂ ਦਰਗਾਹੀ ਇਲਾਹੀ ਹੁਕਮ ਅਨੁਸਾਰ ਅਵਤਾਰੀ ਪੁਰਸ਼ ਹੋਣ ਦੇ ਨਾਤੇ।